ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਲੁਹਾਰਕਾ, ਤਹਿਸੀਲ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ। ਅੰਮ੍ਰਿਤਸਰ ਸ਼ਹਿਰ ਦੇ ਲਾਗੇ ਪਿੰਡ ਹੈ ਲੁਹਾਰਕਾ। ਤੇ ਅੱਗੇ ਵੀ ਇਸ ਘਰ ਦੇ ਵਿੱਚ ਤੁਹਾਨੂੰ ਵੀਡੀਓ ਦਿਖਾਈ ਦੀਆਂ ਵਾ। ਕਾਫੀ ਚਿਰਾਂ ਬਾਅਦ ਅੱਜ ਆਏ ਆ। ਕਦੀ ਕਦੀ ਜਿਹੜਾ ਵਾ ਇੱਕ ਦੋ ਪਸ਼ੂ ਲਿਆ ਕੇ ਜਿਹੜਾ ਵੇਚਦੇ ਆ। ਨਾਲ ਦੁੱਧ ਦਾ ਕੰਮ ਆ, ਘਰੇ ਵੀ ਜਿਹੜੇ ਪਸ਼ੂ ਕਾਫੀ ਗਿਣਤੀ 'ਚ ਆ, ਅੰਦਰ ਵੀ ਮੱਝਾਂ ਜਿਹੜੀਆਂ ਕਾਫੀ ਬੱਝੀਆਂ ਵਾ। ਤੇ ਡੇਅਰੀ ਦਾ ਮੇਨ ਦੁੱਧ ਦਾ ਕੰਮ ਹੈ ਜਿਹੜਾ ਵੀਰ ਜੀ ਉਹਨਾਂ ਦਾ। ਤੇ ਦੋ ਗਾਵਾਂ ਤੁਹਾਨੂੰ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਤੇ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੇ ਵੀਰ ਜੀ, ਨਾਮ ਦੱਸ ਦੇ ਕਰੀ ਆਪਣਾ।
ਨਾਮ ਮੇਰਾ ਅੰਗਰੇਜ਼ ਸਿੰਘ ਜੀ, ਪਿੰਡ ਛੋਟਾ ਲੁਹਾਰਕਾ ਖੁਰਦ।
ਠੀਕ ਹੈ ਜੀ। ਤੇ ਤਹਿਸੀਲ ਜ਼ਿਲ੍ਹਾ ਅੰਮ੍ਰਿਤਸਰ ਹੈ ਨਾ?
ਜ਼ਿਲ੍ਹਾ ਅੰਮ੍ਰਿਤਸਰ।
ਅੰਮ੍ਰਿਤਸਰ ਕਿੰਨਾ ਕੁ ਜੀ ਇੱਥੋਂ ਆਪਣਾ ਬਾਈਪਾਸ?
ਇੱਥੋਂ ਹੋਣਾ ਜੀ ਆਪਣੇ ਕੋਲ 7-8 ਕਿਲੋਮੀਟਰ ਹੋਊਗਾ ਜੀ।
ਅੱਛਾ, ਬਾਈਪਾਸ ਹੈਗਾ ਇੰਨਾ।
ਹਾਂ, ਬਾਈਪਾਸ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 98550 52918।
ਠੀਕ ਹੈ ਜੀ। ਤੇ ਅੱਜ ਦੋ ਹੀ ਵੇਚਣੀਆਂ ਨਾ?
ਦੋ ਵੇਚਣੇ ਬਸ।
ਇਹ ਲਿਆਂਦੀਆਂ ਕਿ ਘਰ ਦੀਆਂ ਜੀ?
ਨਹੀਂ, ਲਿਆਂਦੀਆਂ ਜੀ ਮੁੱਲ।
ਅੱਛਾ, ਐਤਕੀ ਲਿਆਂਦੀਆਂ ਵਾ।
ਹਾਂਜੀ।
ਠੀਕ ਹੈ। ਪਹਿਲਾਂ ਕਿਹੜੀ ਵਿਖਾ ਦਈਏ ਜੀ?
ਜਿਹੜੀ ਮਰਜ਼ੀ ਆ ਵਿਖਾ।
ਠੀਕ ਹੈ ਜੀ। ਕਿੰਨਾ ਚਿਰ ਹੋ ਗਿਆ ਜੀ ਇਹਨੂੰ ਸੂਈ ਨੂੰ?
ਇਹਨੂੰ ਭਾਜੀ ਹੋ ਗਏ ਅੱਜ 8 ਤੋਂ 10 ਦਿਨ ਹੋ ਗਏ ਸੀ।
8-10 ਦਿਨ ਹੋ ਗਏ ਆ।
ਹਾਂਜੀ।
ਕਿੰਨਾ ਦੁੱਧ ਤਿਆਰ ਕਰ ਗਈ ਆ ਇਹ?
ਦੁੱਧ ਭਾਜੀ ਜਿਹੜਾ ਮੌਕੇ ਕਿਲੋ ਵਾਲਾ ਹੋਊਗਾ ਮੌਕੇ ਤੇ 18 ਕਿਲੋ ਹੋਊਗਾ ਜੀ।
ਹਾਂਜੀ, 18 ਲੀਟਰ ਤਿਆਰ ਆ।
ਹਾਂਜੀ।
ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਦੁੱਧ 20 ਤੋਂ ਪਲੱਸ ਹੀ ਜਾਊਗੀ।
ਅੱਛਾ, 20 ਤੋਂ ਬਾਹਰ ਹੀ ਜਾਊਗੀ, ਹਨਾ?
ਹਾਂਜੀ, 25 ਕਿਲੋ ਦੇ ਲੱਗ ਪਰੇ ਜਾਊਗੀ।
ਠੀਕ ਹੈ, 20 ਤੋਂ 25 ਦੇ ਵਿੱਚ ਜਿਹੜਾ ਕਹਿੰਦੇ ਕਿ ਚਵਾਊਗੀ।
ਬਾਕੀ ਬਹੁਤ ਠੰਡੀ ਠੰਡੀ ਆ ਗਾਈ, ਜਿੱਦਾਂ ਮਰਜ਼ੀ ਬੈਠੋ ਥੱਲੇ।
ਥਣ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ। ਠੀਕ ਹੈ ਜੀ। ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਹੈ। ਬੱਚਾ ਕਿਹੜਾ ਜੀ ਇਹਦਾ?
ਇਹਦਾ ਬੱਚਾ ਹਾਂ ਜੀ।
ਆਹ ਵਾਲਾ?
ਹਾਂਜੀ ਬਾਈ।
ਠੀਕ ਆ, ਆਹ ਬੱਚਾ ਜੀ ਇਹਦਾ। ਚਲੋ ਖੋਲੋ ਫਿਰ ਤੋਰ ਦਈਏ।
ਠੀਕ ਹੈ।
ਬਾਕੀ ਉਸ ਤਰ੍ਹਾਂ ਇਹ ਆ ਵੀ ਦੋਵਾਂ ਗਾਵਾਂ ਦੇ ਕੱਦ ਕਾਠ ਬੇਲ ਜਿਹੜੀ ਚੰਗੀ ਆ। ਆਜੋ ਲੈ ਆਓ ਜੀ। 18 ਲੀਟਰ ਜਿਹੜਾ ਮੌਕੇ ਤੇ ਕਹਿੰਦੇ ਕਿ ਤਿਆਰ ਆ। ਤੇ 20 ਬਾਹਰ ਜਿਹੜਾ ਕਹਿੰਦੇ ਕਿ ਦੁੱਧ ਚਵਾਈ ਜਾਊਗੀ। ਤੇ ਉਸ ਤਰ੍ਹਾਂ ਵੀਰ ਜੀ ਥਣ ਥੁਣ ਓਕੇ ਜੀ ਸਾਰੇ?
ਭਾਜੀ ਬਿਲਕੁਲ ਭਾਵੇਂ ਧਾਰ ਨਾ ਮਾਰਨ,
ਠੀਕ ਆ। ਤੇ ਕਿੰਨਾ ਰੱਖਣਾ ਇਹਦਾ ਮੁੱਲ ਫਿਰ ਕਿੰਨਾ ਜੀ?
ਸਾਡੀ ਗਰੰਟੀ ਲੈਣ। ਵੇਲੇ ਜਿੰਨਾ ਕੋ ਨਾ ਕਰਾਂਗੇ।
ਕਰ ਦਿਓ ਆਪ ਹੀ।
ਮੁੱਲ ਤਾਂ 62,000 ਰੁਪਇਆ ਕਰਦੇ ਜੀ ਇਹਦਾ।
ਅੱਛਾ, ਕਿੰਨੇ ਦੀ ਦੇ ਦੇਣੀ ਹੈ?
ਹਾਂਜੀ। ਐਂਡ 60 ਦੀ ਦੇ ਦਾਂਗੇ।
ਅੱਛਾ, 60,000 ਦੀ ਦੇ ਦੋਗੇ।
ਹਾਂਜੀ, ਕੋ ਕਰ ਦਾਂਗੇ ਮਾਨਤਾਨ ਛੋੜ ਛੋੜ ਛਾੜ ਕਰ ਦਾਂਗੇ।
ਚਲੋ ਕੋਈ ਫੋਨ ਲਾਊਗਾ ਤਾਂ ਆਪੇ ਮੌਕੇ ਤੇ ਹੋ ਜਾਊਗਾ, ਹਨਾ?
ਹਾਂਜੀ।
ਤੇ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਜਗ੍ਹਾ।
ਇਹ ਥੱਲੇ ਭਾਈ 20 ਕਿਲੋ ਦੁੱਧ ਜੇ।
ਅੱਛਾ,
ਇਹ ਇਹਨੂੰ ਹਫ਼ਤਾ ਦਾ 10 ਹੋਏ ਸੀ ਨੂੰ, ਮਗਰ ਵੱਛੀ ਜੇ।
ਇਹਨਾਂ ਵੀ ਹਫਤਾ ਕੁ ਜਿਹੜਾ ਕਹਿੰਦੇ ਵੀ ਇਹਦੇ ਮਗਰ ਵੱਛੀ ਹੈ।
ਹਾਂਜੀ।
ਤੇ ਇਹਦੇ ਕੋਲ ਜਿਹੜਾ 20 ਲੀਟਰ ਦੁੱਧ।
ਇਹ ਤੋਂ 20 ਤੋਂ ਪਲੱਸ ਹੀ ਹੋਊਗਾ ਜੀ।
ਅੱਛਾ, 20 ਤੋਂ ਬਾਹਰ ਹੀ ਤਿਆਰ ਹੈ ਜਿਹੜਾ।
ਹਾਂਜੀ, ਭਾਵੇਂ ਮੌਕੇ ਤੇ ਦੋ ਟਾਈਮ ਚੋ।
ਬੱਚਾ ਕਿਹੜਾ ਜਿਹਦਾ?
ਆਹ ਵੱਛੀ ਆ
ਜਾਣ ਦਿਓ ਇੱਕ ਵਾਰੀ ਵੱਛੀ ਆ। ਆਹ ਵੱਛੀ ਜੀ, ਬਾਕੀ ਨਾੜੂ ਜਿਹੜਾ ਇਹਦਾ ਵੀ ਨਾਲ ਹੀ ਆ,
ਨਾਲ।
ਤਾਜ਼ਾ ਹੀ ਆ ਬੱਚਾ ਉਤਰਾ।
ਹਾਂਜੀ ਹਾਂਜੀ।
ਬਾਕੀ ਡੇਅਰੀਆਂ 'ਚ ਅਕਸਰ ਦੁੱਧ ਵਾਲੇ ਪਸ਼ੂ ਜਿਹੜੇ ਹੁੰਦੇ ਆ। ਲੈ ਜਾਓ। ਬਾਕੀ ਹਵਾਨੇ ਤੇ ਵੀ ਨਾੜਾਂ ਜਿਹੜੀਆਂ ਕਾਫੀ ਚੰਗੀਆਂ ਵਾ। ਬਾਕੀ ਕੋਈ ਆਣ ਕੇ ਵੇਖੇ ਪ੍ਰੋਪਰ ਕੱਦ ਕਾਠ ਦਾ ਸਾਰੀਆਂ ਚੀਜ਼ਾਂ ਦਾ ਪਤਾ ਲੱਗ ਜਾਂਦਾ। ਤੇ ਜੇ ਟਾਈਮ ਵੀ ਜਿਹੜਾ ਦੁਪਹਿਰ ਦਾ ਵਾ, ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨੇ ਜਿਹੜੇ ਭਰ ਲੂਗੀ। ਤੇ ਥਣ ਤੁਹਾਨੂੰ ਦਿਖਾ ਦਈਏ ਇਹਦੇ ਲਾਗੇ ਤੋਂ। ਹਾਂ, ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ। ਤੇ ਉਤਰਾ ਵੀਰ ਜੀ, ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਇਹ ਭਾਜੀ 20 ਕਿਲੋ ਦੇ ਟਾਈਮ 'ਚ ਹੁਣ ਜੀ, ਬਾਕੀ 25 ਕੁ ਲੀਟਰ ਤੋਂ ਵੱਧ ਹੀ ਕਰੂ ਦੁੱਧ।
ਅੱਛਾ ਅੱਛਾ, 25 ਦੇ ਲਾਗੇ ਬੰਨੇ ਜਿਹੜਾ ਕਰੀ ਜਾਊਗੀ।
ਕਰੀ ਜੂਗੀ।
ਤੇ ਇਹਦਾ ਮੁੱਲ ਕਿੰਨਾ ਗਿਆ ਫਿਰ?
ਇਹਦਾ ਮੁੱਲ ਵੀ ਸੇਮ ਹੀ ਆ।
ਅੱਛਾ, ਸੇਮ ਹੀ ਆ।
ਹਾਂਜੀ, 60 ਦੀ ਦੇ ਦਾਂਗੇ।
60 ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਉਹ ਲੈ ਜੇ, ਤੇ ਜੋੜਾ ਕੋਈ ਪਾ ਲੂਗਾ ਤੇ ਮਾਨਤਾਨ ਹੋਰ ਕਰ ਦੋਗੇ, ਹਨਾ?
ਹਾਂਜੀ, ਜੋੜੇ 'ਚ ਮਾਨਤਾਨ ਕਰ ਦਾਂਗੇ। ਕਰਦਾ ਕਰਦਾ ਕੋਈ ਗੱਲ ਨੀ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ,
ਬਾਕੀ ਇੱਥੇ ਆਓ, ਆਪਣੀਆਂ ਦੋ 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 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਫੇਰ ਹੀ ਪਸ਼ੂ ਖਰੀਦੋ।
ਆਪਣੀ ਚਵਾਈ ਦੋ ਟਾਈਮ ਕਰਾਓਗੇ।
ਤੇ ਜਿਹੜਾ ਕੋਈ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰ ਲਿਆ ਕਰੋ ਜੀ। ਤੇ ਬਾਕੀ ਸਾਡੀ ਗੱਲ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ।
ਹਾਂਜੀ।